Rode College film ਦੇਖੀ ਤੇ ਬੜਾ ਅੰਦਰੋਂ ਨਾ ਇੱਕ ਸਵਾਦ ਜਿਹਾ ਆਇਆ ਵੀ ਹਾਂ ਠੀਕ ਹੈ ਯਾਰ। ਮੈਨੂੰ ਲੱਗਦਾ ਵੀ ਜੇ ਪੰਜਾਹ ਵਾਰੀ ਲੂੰ ਕੰਡੇ ਖੜੇ ਕੀਤੇ ਉਹਨੇ, ਰੌਂਗਟੇ ਖੜੇ ਹੋਏ, ਔਰ ਸਾਊਂਡ ਤੇ ਜਿਹੜਾ ਕੰਮ ਹੋਇਆ ਵਾ, ਔਰ ਜੋਗ ਜੀ, ਮਾਨਵ ਵੀਰਾ, ਸ਼ਵਿੰਦਰ ਵਿੱਕੀ ਬਾਈ, ਜਵੰਦਾ ਵੀਰਾ, ਤਨਵੀਰ, ਇਹ ਤਾਂ ਸਾਰੇ ਜਣੇ ਦੇਖੋ ਕੋਈ ਦੋ ਰਾਏ ਨਹੀਂ ਵੀ ਇਹ ਤਾਂ ਐਕਟਰ ਸਾਰੇ ਘੈਂਟ ਹੈਗੇ ਹੀ ਆ, ਪਰ ਵੀ ਜਿਹੜਾ ਹੋਰ ਨਵੇਂ ਮੈਂ ਕਈ ਵੀਰੇ ਪਹਿਲੀ ਪਹਿਲੀ ਵਾਰੀ ਦੇਖੇ, ਉਹਨਾਂ ਨੇ ਬਹੁਤ ਕਮਾਲ ਕੰਮ ਕੀਤਾ ਸਾਰਿਆਂ ਨੇ। ਔਰ ਜਿਹੜੇ ਵੈਸੇ ਕਰਦੇ ਆਉਂਦੇ ਆ ਉਹਨਾਂ ਨੇ ਤਾਂ ਤੁੱਕੀ ਕੱਢੀ ਕੱਢੀ ਹੈ। ਕਵੀ ਨੇ ਬੜਾ ਵਧੀਆ ਕੀਤਾ, ਕਾਫੀ ਜਣੇ, ਬਹੁਤ ਜਣੇ ਹਨਾ। ਔਰ ਹੈਪੀ ਰੋਡੇ ਬਾਈ ਨੂੰ ਮੁਬਾਰਕਾਂ ਬਹੁਤ ਬਹੁਤ ਵੀ ਵਧੀਆ ਫਿਲਮ ਝੋਲੀ ਪਾਈ ਹੈ ਇੱਕ ਪੰਜਾਬੀ ਸਿਨੇਮੇ ਦੇ। ਔਰ ਸਾਨੂੰ ਜਾਣਾ ਚਾਹੀਦਾ ਦੇਖਣ, ਹਨਾ। ਅਸੀਂ ਕਹਿੰਦੇ ਰਹਿੰਦੇ ਕੁਛ ਅੱਡ, ਕੁਛ ਏਦਾਂ, ਕੁਛ ਉਵੇਂ, ਮਿਊਜ਼ੀਕਲੀ ਬੈਕਗ੍ਰਾਉਂਡ ਹਨਾ, ਹਰ ਚੀਜ਼ ਹਰ ਚੀਜ਼ 'ਚ ਇੱਕ ਉਹ ਸਕੂਨ ਮਿਲਦਾ ਵੀ ਉੱਠ ਕੇ ਜਾਇਆ ਹੀ ਨਹੀਂ ਗਿਆ। ਇੰਟਰਵਲ ਵੇਲੇ ਵੀ ਉੱਥੇ ਹੀ ਬੈਠੇ ਰਹੇ ਵੀ ਯਾਰ ਦੁਬਾਰਾ ਫਿਲਮ ਸ਼ੁਰੂ ਹੋਵੇ। ਔਰ ਇਹ 'ਚ ਇੱਕ ਥੀਏਟਰ ਦਾ ਗਰੁੱਪ ਦਿਖਾਇਆ ਔਰ ਕੁੜੀ ਨੇ ਕਿਆ ਕੰਮ ਕੀਤਾ, ਉਹ ਵੀ ਜੋ ਨੁੱਕੜ ਹੁਣ ਅਸੀਂ ਕਰਦੇ ਰਹੇ ਔਰ ਜੋ ਮੂਮੈਂਟਸ ਆ ਉਹ ਆ, ਇਹ ਵੀ ਅੰਦਰੋਂ ਆ ਉੱਠਦੀ ਸੀ ਗੱਲ ਜਦੋਂ ਵਾਰਾਂ ਚੱਲਦੀਆਂ। ਸਾਰਿਆਂ ਨੇ ਬਹੁਤ, ਸਾਰੇ ਵਧਾਈ ਦੇ ਪਾਤਰ ਆ। Thank you ਵੀਰੋ, thank you. ਇੰਨੀ ਮਿਹਨਤ, ਪਤਾ ਲੱਗਦਾ ਵੀ ਮਿਹਨਤ ਬਹੁਤ ਕੀਤੀ ਹੈ, ਇੰਨੀ ਮਿਹਨਤ ਕਰਕੇ ਫਿਲਮ ਬਣਾ ਕੇ ਸਾਡੀ ਝੋਲੀ ਪਾਉਣ ਲਈ, ਤੇ ਸਾਡਾ ਫਰਜ਼ ਬਣਦਾ ਵੀ ਅਸੀਂ ਜਾ ਕੇ ਫਿਲਮ ਦੇਖ ਕੇ ਆਈਏ। ਖਾਸ ਕਰਕੇ ਯੂਥ ਨੂੰ ਜ਼ਰੂਰ ਦੇਖਣੀ ਚਾਹੀਦੀ ਹੈ। Thank you.